ਖਰੀਦਦਾਰ ਵੱਲੋਂ ਕਿਸਾਨਾਂ ਨੂੰ ਦਿੱਤੀ ਜਾਊਗੀ। 27 ਰੁਪਏ ਕੁਇੰਟਲ ਫਿਕਸ ਕਰਤਾ। ਆ ਬੈਠੇ ਆ ਮੇਰੇ ਨਾਲ ਸਟੇਜ ਤੇ ਦੇਵੀ ਦਿਆਲ ਜੀ ਗੋਇਲ, ਸਾਧੂ ਰਾਮ ਜੀ ਭੱਟ ਮਾਜਰਾ, ਰੋਸ਼ਾ ਜੀ, ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਹੋਰ ਬਹੁਤ ਸਾਥੀ ਤੁਹਾਡੇ ਬੈਠੇ ਆ। ਅੱਜ ਲੋਕ ਗੱਲਾਂ ਕਰਦੇ ਆ, ਲੁੱਟ ਖਸੁੱਟ ਹੁੰਦੀ ਹੈ, ਲੇਟ ਲਿਫਟਿੰਗ ਤੋਂ ਬਾਅਦ ਸਾਡੀ ਸ਼ੋਰਟੀ ਕੱਟੀ ਜਾਂਦੀ ਹੈ। ਕੋਈ ਆੜ੍ਹਤੀਆ ਕਿਸੇ ਏਜੰਸੀ ਨੂੰ, ਕਿਸੇ ਮੰਡੀ 'ਚ ਪ੍ਰਧਾਨ ਦੇ ਕਹਿਣ ਤੇ 1 ਕਿਲੋ ਸ਼ੋਰਟੀ ਕਣਕ ਜਾਂ ਝੋਨੇ ਦੀ ਨਹੀਂ ਦੇਵੇਗਾ। ਜਿਹੜੀ ਪਿਛਲੇ ਸਾਲ ਬਹੁਤ ਸਾਰੀਆਂ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋਈ ਹੈ, ਆੜ੍ਹਤੀਆ ਇਸ ਸਾਲ ਕਿਸਾਨਾਂ ਦੀ ਸ਼ੈਲਰਾਂ ਦੇ ਨਾਲ ਵਿਚੋਲਗੀ ਨਹੀਂ ਕਰੇਗਾ। ਸਹਿਮਤੀ ਹੈ ਬਈ? ਉਸ ਤੋਂ ਅੱਗੇ OTP ਵਾਲਾ ਕੰਮ, ਜੇ ਸਰਕਾਰ 2 ਦਿਨ 'ਚ ਫੈਸਲਾ ਨਹੀਂ ਬਦਲਦੀ ਤਾਂ 2 ਦਿਨ ਤੋਂ ਬਾਅਦ ਅਸੀਂ OTP ਵਾਲਾ ਕੰਮ ਆਪਣੇ ਜ਼ਿੰਮੇ ਨਹੀਂ ਲਵਾਂਗੇ। ਮੈਂ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਕਿਸਾਨ ਹਿੱਤਾਂ ਨੂੰ ਮੁੱਖ ਰੱਖਦਿਆਂ ਸੁਚਾਰੂ ਢੰਗ ਨਾਲ ਝੋਨਾ ਵੇਚਣ ਵਾਸਤੇ ਸਾਡੀਆਂ ਇਹਨਾਂ ਮੰਗਾਂ ਤੇ ਪੰਜਾਬ ਸਰਕਾਰ ਤੁਰੰਤ ਵਿਚਾਰ ਕਰੇ, ਤਾਂ ਕਿ ਇਹ ਸੀਜ਼ਨ ਵਧੀਆ ਢੰਗ ਨਾਲ, ਜੋ ਹੜ੍ਹ ਮਾਰ ਹੋਈ ਹੈ ਸਾਡੇ। ਇਸ ਤੋਂ ਅਗਲਾ ਮੁੱਦਾ, ਜਿਹੜੀ ਸੱਤਾਧਾਰੀ ਧਿਰ ਦੇ MLA ਤੇ ਜਿਹੜੇ ਹਲਕਾ ਇੰਚਾਰਜਾਂ ਦੇ ਇਸ਼ਾਰੇ ਤੇ ਟੈਂਡਰ ਲੈ ਕੇ ਮੰਡੀਆਂ 'ਚ ਟਰੱਕ ਪ੍ਰੋਵਾਈਡ ਨਹੀਂ ਕਰਦੇ, ਸਾਡਾ ਕੋਈ ਮੰਡੀ ਦਾ ਆੜ੍ਹਤੀਆ ਉਹਨਾਂ ਠੇਕੇਦਾਰਾਂ ਨੂੰ ਆਪਣੇ ਕੋਲੋਂ ਟਰੱਕ ਪ੍ਰੋਵਾਈਡ ਨਹੀਂ ਕਰੇਗਾ। ਦੱਸੋ ਜੀ। ਤੀਸਰੀ ਗੱਲ, ਜੇ ਸਾਨੂੰ ਕੰਮ ਕਰਨਾ ਪੈਂਦਾ ਹੈ, ਠੇਕੇਦਾਰ ਭੱਜ ਜਾਂਦਾ ਹੈ, ਅਸੀਂ 90% ਭਾਵ ਤੋਂ ਘੱਟ ਕੋਈ ਆੜ੍ਹਤੀ ਐਸੋਸੀਏਸ਼ਨ ਟੈਂਡਰ ਨਹੀਂ ਲਏਗੀ। 2.5% ਆੜ੍ਹਤ ਜਿਹੜੀ ਮੁੱਖ ਮੰਤਰੀ ਨੇ ਹਾਂ ਕੀਤੀ ਹੈ, ਜਿਹੜੀ APMC act ਦੇ ਤਹਿਤ ਸਾਡੀ ਲੈਣੀ ਬਣਦੀ ਹੈ, ਮੇਰੀ ਕੇਂਦਰ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ, ਜਲਦੀ ਉਹਨਾਂ ਨਾਲ ਮੀਟਿੰਗ ਕਰਕੇ ਜੇ ਹੱਲ ਨਾ ਨਿਕਲਿਆ ਤੇ ਵੀਡੀਓ ਕਾਨਫਰੰਸ ਦੇ ਰਾਹੀਂ ਤੁਹਾਨੂੰ ਪੁੱਛ ਕੇ ਹੜਤਾਲ ਦਾ ਸੱਦਾ ਦਿੱਤਾ ਜਾਊਗਾ। ਜੇ ਸਹਿਮਤੀ ਹੈ ਤੇ ਹੱਥ ਖੜੇ ਕਰਕੇ ਦੱਸੋ। ਜਿੱਦਾਂ ਮੈਨੂੰ ਇਹ ਲੱਗਿਆ ਕਿ ਮੈਂ ਤੁਹਾਡੇ ਕਾਬਲ ਨਹੀਂ, ਤੁਹਾਡੇ ਇੱਕ ਇਸ਼ਾਰਾ ਕਰਨ ਤੋਂ ਪਹਿਲਾਂ ਤੁਹਾਡੀ ਸੇਵਾ ਛੱਡ ਦੂੰਗਾ। ਸਾਥੀਓ, Kisan andolan ਹੋਇਆ, ਤੁਹਾਡੇ ਵੀਰ ਨੇ ਤੁਹਾਨੂੰ ਕਿਹਾ ਕਿ ਆਓ ਕਿਸਾਨਾਂ ਦੀ ਮਦਦ ਵਾਸਤੇ ਦਿੱਲੀ ਚੱਲੀਏ। ਕਹੇ ਤੋਂ ਪਿੱਛੇ ਹਟਦੇ ਆ, ਉਹਦਾ ਹਿਸਾਬ ਤੁਸੀਂ ਲੈਣਾ ਹੈ। ਅੱਜ ਵੀ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਆੜ੍ਹਤ ਦਊਂਗਾ ਜਾਂ ਲੈ ਕੇ ਦਊਂਗਾ। ਮੇਰੇ ਜੁਝਾਰੂ ਆੜ੍ਹਤੀ ਵੀਰੋ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸਾਥੀਆਂ ਨੇ ਆਪਣੇ ਵਿਚਾਰ ਰੱਖੇ ਹੈ। ਸਾਥੀਓ, ਮੈਂ ਦੱਸਣਾ ਚਾਹੁੰਦਾ ਹਾਂ, ਵੈਸੇ ਤਾਂ ਬਰਾੜ ਸਾਹਿਬ ਨੇ ਬਹੁਤ ਕੁਝ ਦੱਸਤਾ, ਮੈਂ ਇਸ ਕਾਬਲ ਨਹੀਂ ਸੀ ਜੋ ਉਹਨਾਂ ਨੇ ਕਿਹਾ, ਪਰ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਸਾਥੀਓ, ਜੇ ਤੁਸੀਂ ਮੈਨੂੰ ਅੱਗੇ ਲਾਇਆ ਹੈ, ਤੇ ਮੈਂ ਵੀ ਆਪਣੀ ਤਨਦੇਹੀ ਦੇ ਨਾਲ ਤੁਹਾਡਾ ਸਿਰ ਨੀਵਾਂ ਕਦੇ ਨਾ ਹੋਣ ਦਿੱਤਾ, ਨਾ ਕਦੇ ਹੋਣ ਦਊਂਗਾ।
ਵਿਜੇ ਕਾਲੜਾ ਜਿੰਦਾਬਾਦ! ਵਿਜੇ ਕਾਲੜਾ
ਸਾਥੀਓ, ਸਭ ਤੋਂ ਪਹਿਲਾਂ ਜਦੋਂ 2009 ਦੇ ਵਿੱਚ ਉਸ ਵੇਲੇ ਦੀ ਸਰਕਾਰ ਨੇ ਸਾਡੀ ਆੜ੍ਹਤ 2.5% 1997 ਚ ਹੋਈ, ਉਸ ਤੋਂ ਬਾਅਦ 2009 ਦੇ ਵਿੱਚ ਇੱਕ ਨੋਟੀਫਿਕੇਸ਼ਨ ਆਇਆ, 1/8/2009 ਤੋਂ ਪੰਜਾਬ ਦੀਆਂ ਮੰਡੀਆਂ 'ਚ ਵਿਕਣ ਵਾਲੀ ਫਸਲ ਦੀ ਪੇਮੈਂਟ ਸਿੱਧੀ ਖਰੀਦਦਾਰ ਵੱਲੋਂ ਕਿਸਾਨਾਂ ਨੂੰ ਦਿੱਤੀ ਜਾਊਗੀ। Direct payment to the farmers by the buyer. ਅਸੀਂ ਉਹ ਲੜਾਈ ਲੜੀ ਤੁਹਾਡੇ ਸਹਿਯੋਗ ਨਾਲ। ਲਿਬੜਾ ਸਾਹਿਬ ਦੱਸ ਕੇ ਗਏ ਖੰਨੇ ਤੋਂ, ਖੰਨੇ ਦੇ ਬੈਠੇ ਆ ਸਾਡੇ ਪ੍ਰਧਾਨ ਤੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਸਰਦਾਰ ਹਰਬੰਸ ਸਿੰਘ ਰੋਸ਼ਾ ਜੀ, ਉਸ ਵੇਲੇ ਮੰਡੀ ਦੇ ਪ੍ਰਧਾਨ ਸਨ। ਐਡਾ ਵੱਡਾ ਇਕੱਠ ਤੁਸੀਂ ਕੀਤਾ। ਸਾਡੇ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਅੱਜ ਸਾਡੇ ਵਿੱਚ ਨਹੀਂ ਹਨ, ਉਹਨਾਂ ਨੇ 55 ਦਿਨ ਦੀ ਹੜਤਾਲ ਤੋਂ ਬਾਅਦ ਸਾਨੂੰ ਜਲਾਲਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਲੈਕਸ਼ਨ ਦੇ ਦੌਰਾਨ ਸੱਦ ਕੇ 2 ਦਿਨ ਬਾਅਦ ਦਿੱਲੀ, ਚੰਡੀਗੜ੍ਹ ਬੁਲਾ ਕੇ ਉਹ ਨੋਟੀਫਿਕੇਸ਼ਨ ਵਾਪਸ ਲਿਆ। 55 ਦਿਨ ਪੰਜਾਬ ਦੀਆਂ ਮੰਡੀਆਂ ਬੰਦ ਰਹੀਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਉਸ ਵੇਲੇ ਲੋਕਾਂ ਨੇ ਕਿਹਾ ਕਿ ਕਾਂਗਰਸੀ ਹੈ, ਇਹ ਤਾਂ ਕਰਕੇ ਹੜਤਾਲ ਹੈ। ਪਰ ਜਦੋਂ ਬਾਦਲ ਸਾਹਿਬ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ। ਸਾਥੀਓ, ਉਸ ਤੋਂ ਬਾਅਦ ਮੈਨੂੰ ਯਾਦ ਹੈ, ਪਰ ਲੋਕ ਭੁੱਲ ਜਾਂਦੇ ਆ, ਤਾਂ ਹੀ ਅਸੀਂ ਸਿਆਸੀ ਲੋਕਾਂ ਦੀ ਜ਼ਿਆਦਾ ਕਦਰ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕ ਯਾਦਦਾਸ਼ਤ ਕਮਜ਼ੋਰ ਦੇ ਮਾਲਕ ਨੇ।
ਕੋਈ ਵਾਅਦਾ ਕਰਦੀਆਂ ਸਰਕਾਰਾਂ, 4, 4.5 ਸਾਲ ਪਰਵਾਹ ਨਹੀਂ ਕਰਦੀਆਂ, ਅਖੀਰਲੇ 6 ਮਹੀਨੇ ਸਾਰੀਆਂ ਮੰਗਾਂ ਪੂਰੀਆਂ ਕਰ ਦਿੰਦੀਆਂ, ਸਾਰੇ ਵਾਅਦੇ ਪੂਰੇ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੋਕ ਭੁੱਲ ਜਾਂਦੇ ਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਸਾਥੀਓ ਕਿ 2012 ਦੇ ਵਿੱਚ ਕੇਂਦਰ ਦੇ ਵਿੱਚ ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਜੋ ਅੱਜ ਸਾਡੇ ਵਿੱਚ ਨਹੀਂ ਰਹੇ, ਉਸ ਸਮੇਂ ਗਵਰਨਮੈਂਟ ਆਫ ਇੰਡੀਆ ਨੇ ਪੰਜਾਬ ਸਰਕਾਰ ਨੂੰ ਇੱਕ ਪੱਤਰ ਲਿਖਿਆ। ਸਾਡੇ ਚੇਅਰਮੈਨ ਮੰਡੀ ਬੋਰਡ ਦੇ ਸਰਦਾਰ ਅਜਮੇਰ ਸਿੰਘ ਲੱਖੋਵਾਲ ਸੀਗੇ, ਉਹਨਾਂ ਨੂੰ ਚਿੱਠੀ ਭੇਜੀ ਪੰਜਾਬ ਸਰਕਾਰ ਦੇ ਰਾਹੀਂ ਕਿ ਪੰਜਾਬ ਦੀਆਂ ਫਸਲਾਂ ਤੇ ਬਹੁਤ ਜ਼ਿਆਦਾ ਖਰਚੇ ਹੈ। ਉਸ ਸਮੇਂ 5% ਵੈਟ ਹੋਇਆ ਕਰਦਾ ਸੀ, 3% ਇਨਫਰਾਸਟ੍ਰਕਚਰ ਟੈਕਸ ਹੋਇਆ ਕਰਦਾ ਸੀ, 2.5% ਆੜ੍ਹਤ ਸੀ, 3% ਮਾਰਕੀਟ ਫੀਸ, 3% ਆਰਡੀਐਫ, 1% ਸਰਵਿਸ ਟੈਕਸ, 0.25 ਕੈਂਸਰ ਟੈਕਸ। ਤਾਂ ਉਹਨਾਂ ਨੇ ਕਿਹਾ ਵੀ ਇਹ ਟੈਕਸ ਘਟਾਓ, ਅਸੀਂ ਇੰਨਾ ਟੈਕਸ ਨਹੀਂ ਦੇ ਸਕਦੇ। ਉਸ ਵੇਲੇ ਪੰਜਾਬ ਸਰਕਾਰ ਨੇ, ਪੰਜਾਬ ਮੰਡੀ ਬੋਰਡ ਨੇ 27 ਰੁਪਏ ਕੁਇੰਟਲ ਦੀ ਸਿਫਾਰਿਸ਼ ਕੀਤੀ ਤੇ ਆੜ੍ਹਤੀਆਂ ਦਾ ਕਮਿਸ਼ਨ 27 ਰੁਪਏ ਕੁਇੰਟਲ ਫਿਕਸ ਕਰਤਾ। ਆ ਬੈਠੇ ਆ ਮੇਰੇ ਨਾਲ ਸਟੇਜ ਤੇ ਜੇ ਦੇਵੀ ਦਿਆਲ ਜੀ ਗੋਇਲ, ਸਾਧੂ ਰਾਮ ਜੀ ਭੱਟ ਮਾਜਰਾ, ਰੋਸ਼ਾ ਜੀ, ਸਰਦਾਰ ਅਮਰਜੀਤ ਸਿੰਘ ਬਰਾੜ, ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਹੋਰ ਬਹੁਤ ਸਾਥੀ ਤੁਹਾਡੇ ਬੈਠੇ ਆ। ਚਾਰ ਵਾਰੀ ਦਿੱਲੀ ਜਾ ਕੇ ਉਸ ਵੇਲੇ ਦੀ ਸਰਕਾਰ ਦੇ ਨਾਲ ਲੜਾਈ ਲੜੀ, ਸਾਡੀ ਮਦਦ ਕੀਤੀ ਮਹਾਰਾਣੀ ਪਰਨੀਤ ਕੌਰ ਜੀ ਨੇ, ਉਸ ਵੇਲੇ ਸੈਂਟਰ 'ਚ ਮਿਨਿਸਟਰ ਸਨ। ਸ਼੍ਰੀ ਵਿਜੇਂਦਰ ਸਿੰਗਲਾ ਜੀ ਮੈਂਬਰ ਪਾਰਲੀਮੈਂਟ ਸਨ, ਰਵਨੀਤ ਬਿੱਟੂ ਜੀ ਜੋ ਅੱਜ bjp ਦੇ ਵਿੱਚ ਨੇ, ਸਰਦਾਰ ਸੁਖਦੇਵ ਸਿੰਘ ਲਿਬੜਾ ਜੀ ਨੇ। ਅਸੀਂ ਤੁਹਾਡੀ 2 ਮਹੀਨੇ ਮੁਸ਼ੱਕਤ ਕਰਕੇ 27 ਰੁਪਏ ਵਾਲੀ ਆੜ੍ਹਤ ਦੁਬਾਰਾ ਚਿੱਠੀ ਜਾਰੀ ਕਰਾਈ ਗਵਰਨਮੈਂਟ ਤੋਂ ਕਿ 2.5% ਆੜ੍ਹਤੀਆਂ ਦੀ ਆੜ੍ਹਤ ਰਹੂਗੀ। ਤੁਸੀਂ ਭੁੱਲ ਜਾਂਦੇ ਹੋ, ਆ ਸਾਥੀ ਬੈਠੇ ਆ, ਭੱਲਾ ਜੀ ਨਾਲ ਗਏ ਸੀ, ਬਹੁਤ ਸਾਰੇ ਸਾਥੀ, 100 ਦੇ ਕਰੀਬ। ਮੈਂ ਪੰਜਾਬ ਦੀ ਲੀਡਰਸ਼ਿਪ ਆੜ੍ਹਤੀਆਂ ਦੀ ਲੈ ਕੇ ਗਏ, 100 ਦੇ ਕਰੀਬ। ਅੱਜ ਲੋਕ ਗੱਲਾਂ ਕਰਦੇ ਆ, ਅੱਗੇ ਬਰਾੜ ਸਾਹਿਬ ਦੱਸ ਕੇ ਗਏ ਆ, ਰਾਈਸ ਮਿਲਰ ਬੈਠੇ ਮੇਰੇ ਜੀਰੇ ਦੇ ਆੜ੍ਹਤੀਏ ਵੀ ਆ, ਗੁਪਤਾ ਜੀ ਬੈਠੇ ਨੇ, ਅਮਰੀਕ ਜੀ ਬੈਠੇ ਆ, ਨਰੂਲਾ ਜੀ ਬੈਠੇ ਆ। 21 ਰੁਪਏ ਬਾਰਦਾਨੇ ਦੇ ਪੰਜਾਬ ਸਰਕਾਰ ਨੇ ਦਿੱਤੇ, ਜਦੋਂ ਕੋਵਿਡ ਦੇ ਵਿੱਚ ਜਿਹੜੀਆਂ ਜੂਟ ਮਿੱਲਾਂ ਬੰਦ ਹੋ ਗਈਆਂ। ਮੈਂ ਤੁਹਾਨੂੰ 42 ਰੁਪਏ ਲੈ ਕੇ ਦਿੱਤੇ। ਆ ਬੈਠੇ ਮੁਲਕ ਰਾਜ ਹੋਣੀਂ ਪਟਿਆਲੇ ਵਾਲੇ, ਚੈੱਕ ਪਹਿਲਾਂ ਤਾਂ ਬਾਰਦਾਨਾ ਬਾਅਦ ਚ ਵਰਤਿਆ ਇਹਨਾਂ ਨੇ। ਪੁੱਛੋ ਇਹਨਾਂ ਨੂੰ ਵੀ 42 ਰੁਪਏ ਮਿਲੇ ਕਿ ਨਹੀਂ ਮਿਲੇ।
ਨਿੱਤ ਹਰ ਚੀਜ਼ ਦੀਆਂ ਪ੍ਰਾਪਤੀਆਂ ਨਹੀਂ ਹੁੰਦੀਆਂ। ਸਾਥੀਓ, ਪਿਛਲੇ ਸਾਲ ਸਟ੍ਰਾਈਕ ਕੀਤੀ, 6 ਮੀਟਿੰਗਾਂ ਚੀਫ ਸੈਕਟਰੀ ਪੰਜਾਬ ਨਾਲ ਹੋਈਆਂ, ਅਨੁਰਾਗ ਵਰਮਾ ਜੀ ਉਸ ਵੇਲੇ ਚੀਫ ਸੈਕਟਰੀ ਸਨ। ਮੈਂ ਇੱਕੋ ਗੱਲ ਤੇ ਅੜਿਆ ਕਿ ਮੈਂ ਮੀਟਿੰਗ ਮੁੱਖ ਮੰਤਰੀ ਨਾਲ ਕਰਨੀ ਹੈ। ਮੇਰੇ ਬਹੁਤ ਸਾਰੇ ਸਾਥੀਆਂ ਨੂੰ ਪਤਾ ਹੈ, ਮੇਰੇ ਘਰੇ ਪੁਲਿਸ ਨੇ ਚੱਕਰ ਲਾਏ। ਉਸ ਵੇਲੇ ਦੇ ਐਸਐਸਪੀ ਤਿੰਨ ਵਾਰੀ ਮੇਰੇ ਘਰੇ ਆਏ। ਮੈਂ ਚੀਫ ਸੈਕਟਰੀ ਨੂੰ ਕਿਹਾ, ਮੈਂ ਕਿਹਾ ਪੁਲਿਸ ਦੇ ਅੱਗੇ ਝੁਕਣ ਵਾਲਾ ਵਿਜੇ ਕਾਲੜਾ ਨਹੀਂ। ਜੇ ਪੁਲਿਸ ਦੇ ਨਾਲ ਜਾਣਾ ਹੈ ਤੇ ਜੇਲ੍ਹ ਜਾਊਂਗਾ, ਆਪਦੀ ਮਰਜ਼ੀ ਨਾਲ ਮੁੱਖ ਮੰਤਰੀ ਕੋਲ ਜਾਊਂਗਾ। ਸਾਥੀਓ, 7 ਤਰੀਕ ਨੂੰ, 7 ਅਕਤੂਬਰ ਨੂੰ 100 ਬੰਦੇ ਦੀ ਹਾਜ਼ਰੀ ਆ। ਬੈਠੇ ਰਜੇਸ਼ ਜੈਨ ਜੀ ਹੋਣੀ, ਉਹ ਵੀ ਦਾਨੇ ਵਾਲੀਆ ਅੱਜ ਆਏ ਨਹੀਂ, ਉਹਨਾਂ ਦੇ ਕੋਈ ਘਰੇ ਪ੍ਰੋਬਲਮ ਸੀ। 100 ਬੰਦਾ ਨਾਲ ਲੈ ਕੇ ਗਿਆ, ਮੁੱਖ ਮੰਤਰੀ ਸਾਹਿਬ ਨੇ ਮੰਨਿਆ ਕਿ ਤੁਹਾਨੂੰ ਆੜ੍ਹਤ ਦੇਵਾਂਗੇ। ਦੇਖੋ, ਇਸ ਤੋਂ ਵੱਡਾ ਕੋਈ ਰੁਤਬਾ ਨਹੀਂ ਹੈ ਪੰਜਾਬ 'ਚ। ਮੁੱਖ ਮੰਤਰੀ ਰੱਬ ਦਾ ਬਰਾਬਰੀ ਕਰਦਾ ਹੈ। ਕਹਿੰਦੇ ਵੀ ਮੁੱਖ ਮੰਤਰੀ ਦਾ ਕਿਹਾ ਇੱਕ ਇਲਾਹੀ ਹੁਕਮ ਹੈ।
ਇਸ ਸਾਲਾਨਾ ਇਜਲਾਸ ਦੇ ਵਿੱਚ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਤਿਕਾਰਯੋਗ ਵਿਜੇ ਕਾਲੜਾ ਜੀ, ਸਾਡੇ ਸੀਨੀਅਰ ਵਾਈਸ ਪ੍ਰਧਾਨ ਅਮਰਜੀਤ ਸਿੰਘ ਬਰਾੜ ਜੀ ਤੇ ਮੇਰੀ ਵੱਖ-ਵੱਖ ਪੰਜਾਬ ਦੀਆਂ ਮੰਡੀਆਂ ਤੋਂ ਆਏ ਮੇਰੇ ਆੜ੍ਹਤੀ ਵੀਰ, ਮੈਂ ਕਹਿ ਦਿੰਦਾ ਜਿੰਨੇ ਕੁ ਰਹਿ ਗਏ ਆੜ੍ਹਤੀ ਵੀਰ, ਗੱਜ ਕੇ ਇੱਕ ਵਾਰੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਕਦਮਾਂ ਦਾ ਬੜਾ ਰਿਣੀ ਆ। ਮੇਰੀ ਆੜ੍ਹਤੀ ਐਸੋਸੀਏਸ਼ਨ Jagraon, ਮੇਰੇ ਨਾਲ ਲੱਗਦੀਆਂ ਮੰਡੀਆਂ, ਮੇਰਾ ਭਾਈਚਾਰਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਮੇਰੀ ਮੁੱਲਾਂਪੁਰ ਮੰਡੀ, ਮੇਰੀ ਸਿੱਧਵਾਂ ਬੇਟ ਮੰਡੀ, ਮੇਰੀਆਂ ਰਾਏਕੋਟ ਦੀਆਂ ਮੰਡੀਆਂ, ਮੇਰੀ ਹਠੂਰ ਮੰਡੀ, ਤੇ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਮੇਰੀ ਆਪਦੀ Jagraon ਦੀ ਦਾਣਾ ਮੰਡੀ ਦੇ ਕੱਲੇ ਕੱਲੇ ਉਸ ਵਰਕਰ ਦਾ, ਕੱਲੇ ਕੱਲੇ ਉਸ ਆੜ੍ਹਤੀਏ ਦਾ, ਜਿੱਥੇ ਜਿਹਦੀ ਡਿਊਟੀ ਲਾਈ, ਅੱਜ ਵੀ ਹਲੇ ਵੀ ਉੱਥੇ ਆੜ੍ਹਤੀਆ ਮੇਰਾ ਉੱਥੇ ਚੱਟਾਨ ਵਾਂਗ ਮੇਰਾ ਲੇਖਾਕਾਰ, ਮੇਰਾ ਮੁਨੀਮ, ਮੇਰਾ ਮਜ਼ਦੂਰ ਵੀਰ ਉੱਥੇ ਹੀ ਖੜਾ। ਸੋ ਧੰਨਵਾਦੀ ਹਾਂ, ਜਿੰਨੇ ਕਦਮ ਚੱਲ ਕੇ ਇਸ Jagraon ਦੀ ਧਰਤੀ ਤੇ, ਪੀਰਾਂ ਪੈਗੰਬਰਾਂ ਦੀ ਧਰਤੀ ਤੇ ਆਏ ਹੋ, ਸ਼ਹੀਦਾਂ ਦੀ ਧਰਤੀ ਤੇ ਆਏ ਹੋ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਤੁਸੀਂ ਆਏ ਹੋ। ਮੈਂ ਤੁਹਾਡੇ ਚੱਲ ਕੇ ਆਏ ਕਦਮਾਂ ਦਾ, ਕੱਲਾ ਕੱਲਾ ਕਦਮਾਂ ਦਾ ਮੈਂ ਰਿਣੀ ਹਾਂ। ਸਿਰ ਝੁਕਾ ਕੇ ਉਹਨਾਂ ਕਦਮਾਂ ਦੇ ਵਿੱਚ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।